ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ SIGMACLASSES P B ਇਕਾਹਠ ਦੇ ਅਫੀਸ਼ੀਅਲ YouTube channel ਦੇ ਉੱਪਰ। ਸੋ ਜੇਕਰ ਤੁਸੀਂ ਨਏ ਹੋ, ਤੁਸੀਂ ਇਸ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਪੰਜਾਬੀ ਪੇਪਰ-ਏ ਦੀ ਪ੍ਰੈਪਰੇਸ਼ਨ ਦੇ ਲਈ। ਸੋ ਜਿੱਦਾਂ ਆਪਣੀ ਕਲਾਸਿਸ ਚੱਲ ਰਹੀਆਂ ਨੇ, ਪਿੱਛੇ ਵਾਲੀ ਕਲਾਸ ਦੇ ਵਿੱਚ ਮੈਂ ਤੁਹਾਨੂੰ ਭਾਈ ਵੀਰ ਸਿੰਘ ਜੀ ਬਾਰੇ ਇੰਟਰੋਡਕਸ਼ਨ ਦੇ ਦਿੱਤੀ ਸੀਗੀ। ਸੋ ਜੇਕਰ ਤੁਸੀਂ ਪੜ੍ਹ ਲਈ ਤਾਂ ਬਹੁਤ ਵਧੀਆ ਗੱਲ ਆ, ਅਦਰਵਾਈਜ਼ ਆਹ ਤੁਸੀਂ ਪੜ੍ਹ ਲੈਣਾ, ਸਕਰੀਨਸ਼ਾਟ ਵੀ ਲੈ ਸਕਦੇ ਹੋ। ਹਾਂਜੀ, ਦੇਖੋ, ਪੋਇਟਰੀਜ਼ ਹੈਗੀਆਂ ਨੇ ਅਲੱਗ-ਅਲੱਗ ਤੇ ਇਹ ਪੋਇਟਰੀਜ਼ ਨਾ ਜ਼ਿਆਦਾ ਟਫ ਨਹੀਂ ਹੈਗੀਆਂ, ਇਹਨਾਂ ਦੇ ਪੰਜਾਬੀ ਵਧੀਆ ਈਜ਼ੀ ਵਾਲੀ ਪੰਜਾਬੀ ਹੈ ਤੇ ਆਪਾਂ ਸਾਰੀਆਂ ਨਹੀਂ ਕਰਾਂਗੇ, ਆਪਾਂ ਕੁਛ ਕੁਛ ਵਿੱਚੋਂ ਕਰਾਂਗੇ। ਮੈਨੂੰ ਨਹੀਂ ਲੱਗਦਾ ਫਿਲਹਾਲ ਇਹਦੇ ਵਿੱਚ ਕੁਐਸਚਨ ਪੁੱਛੇ ਜਾਣਗੇ, ਬਟ ਆਪਾਂ ਫੋਰ ਨੌਲੇਜ ਪਰਪਸ ਆਪਾਂ ਦੇਖ ਲੈਂਦੇ ਕਿ ਪੋਇਟਰੀ ਹੈਗੀ ਕਿਹੜੀ ਕਿਹੜੀ ਹੈ। ਦੇਖੋ, ਸਮਾਂ ਪੋਇਟਰੀ ਭਾਈ ਵੀਰ ਸਿੰਘ ਜੀ ਦੀ ਆ, ਠੀਕ ਹੈ ਜੀ। ਸਮਾਂ ਪੋਇਟਰੀ ਕਿਹਦੀ ਆ? ਭਾਈ ਵੀਰ ਸਿੰਘ ਜੀ ਦੀ ਆ। ਆਪਾਂ ਥੋੜ੍ਹਾ ਜਿਹਾ ਇਹਦੇ ਬਾਰੇ ਵਿਆਖਿਆ ਕਰਦੇ ਹਾਂ। ਓਕੇ, ਦੇਖੋ, ਕਹਿੰਦੇ ਕਿ ਰਹੀ ਵਾਸਤੇ ਘੱਤ ਸਮੇਂ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਦੇਖੋ, ਹੁਣ ਕਹਿੰਦੇ ਨੇ ਕਿ ਮਤਲਬ ਫੀਮੇਲ ਦੇ ਨੇਚਰ ਤੋਂ ਬਿਆਨ ਕਰਦੇ ਨੇ ਭਾਈ ਵੀਰ ਸਿੰਘ ਜੀ। ਉਹ ਕਹਿੰਦੇ ਨੇ ਕਿ ਮੈਂ ਵਾਸਤੇ ਘੱਤਦੀ ਰਹੀ, ਮਤਲਬ ਉਹਨੂੰ ਮੈਂ ਵਾਰ-ਵਾਰ ਇਹ ਕਹਿੰਦੀ ਰਹੀ, ਦਲੀਲਾਂ ਕਰਦੀ ਰਹੀ ਕਿ ਤੂੰ ਰੁਕ ਜਾ, ਪਰ ਸਮੇਂ ਨੇ ਮੇਰੀ ਇੱਕ ਨਾ ਮੰਨੀ। ਫਿਰ ਕਹਿੰਦੇ ਨੇ ਕਿ ਮੈਂ ਫੜ ਫੜ ਰਹੀ ਧਰੀਕ, ਮਤਲਬ ਉਹਨੂੰ ਮੈਂ ਪਕੜਨ ਦੀ ਕੋਸ਼ਿਸ਼ ਕਰਦੀ ਰਹੀ, ਧਰੀਕ ਖਿੱਚਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਫਿਰ ਵੀ ਉਹ ਕੀ ਕਰ ਗਿਆ? ਕੰਨੀ ਖਿਸਕਾ ਗਿਆ, ਮਤਲਬ ਚਲਿਆ ਗਿਆ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤਿੱਖੇ ਆਪਣੇ ਵੇਗ ਲੈ ਟੱਪ ਗਿਆ ਬੰਨੀ। ਉਹ ਕਹਿੰਦੇ ਨੇ ਕਿ ਮੈਂ ਉਹਨੂੰ ਰੋਕ ਕਿਵੇਂ ਨਾ ਸਕੀ, ਠੀਕ ਹੈ ਜੀ, ਜੋ ਅਟਕ ਮੈਂ ਪਾਈ ਉਹਨੇ ਉਹ ਵੀ ਭੰਨ ਦਿੱਤੀ। ਅਟਕ ਦਾ ਮਤਲਬ ਹੁੰਦਾ ਮੈਂ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਉਹ ਵੀ ਭੰਨ ਦਿੱਤੀ, ਆਪਣੇ ਤਿੱਖੇ ਵੇਗ ਨਾਲ ਉਹ ਬੰਨੀ ਟੱਪ ਗਿਆ, ਠੀਕ ਹੈ ਜੀ, ਮਤਲਬ ਚਲਾ ਗਿਆ। ਸੋ ਸੌਰੀ ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉੱਡਣ ਦਾ ਜਾਣਦਾ। ਉਹ ਕਹਿੰਦੇ ਨੇ ਕਿ ਹੁਣ ਜੇ ਨਾ ਕਿ ਹੋ ਸਕੇ ਤੇ ਇਸ ਸਮੇਂ ਨੂੰ ਸੰਭਾਲੋ, ਕਿਉਂਕਿ ਉੱਡਦਾ ਜਾਂਦਾ ਹੁੰਦਾ, ਚਲਾ ਜਾਂਦਾ ਹੈ ਤੇ ਰੁਕਦਾ ਨਹੀਂ ਹੋ। ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਮੁੜ ਨਾ ਆਉਂਦਾ। ਉਹ ਕਹਿੰਦੇ ਨੇ ਇਹ ਇੱਕ ਸੈਕਿੰਡ ਵੀ ਠਹਿਰਨਾ ਨਹੀਂ ਚਾਹੁੰਦਾ, ਮਤਲਬ ਠਹਿਰਨਾ ਇਹ ਜਾਣਦਾ ਹੀ ਨਹੀਂ, ਜੇ ਇੱਕ ਵਾਰ ਲੰਘ ਗਿਆ ਤਾਂ ਦੁਬਾਰਾ ਨਹੀਂ ਆਉਂਦਾ, ਠੀਕ ਹੈ ਜੀ। ਦੇਖੋ ਕਿੰਨੀ ਈਜ਼ੀ ਪੋਇਮ ਹੈ, ਬਹੁਤ ਈਜ਼ੀ ਪੰਜਾਬੀ ਇਹਦੇ ਵਿੱਚ, ਮੈਨੂੰ ਨਹੀਂ ਲੱਗਦਾ ਸੀ ਕਿ ਆਪਾਂ ਨੂੰ ਇਹਨਾਂ ਦੀ ਵਿਆਖਿਆ ਕਰਨ ਦੀ ਵੀ ਜ਼ਰੂਰਤ ਹੈਗੀ ਸੀਗੀ, ਠੀਕ ਹੈ ਜੀ। ਦੇਖੋ, ਬਿਨਫਸ਼ਾ ਦਾ ਫੁੱਲ, ਇਹ ਵੀ ਇੱਕ ਤਰੀਕੇ ਦੀ ਜੜੀ ਬੂਟੀ ਹੈ। ਹੁਣ ਉਹਦੇ ਨੇਚਰ ਬਾਰੇ ਬਿਆਨ ਕੀਤਾ ਗਿਆ ਕਿ ਮਤਲਬ ਇਹ ਆਪਣੇ ਆਪ ਨੂੰ ਲੁਕਾਉਣ ਦੇ ਲਈ ਪਰਬਤ 'ਤੇ ਉੱਗਦੀ ਆ, ਠੀਕ ਹੈ ਜੀ। ਕਿਵੇਂ ਮਤਲਬ ਇਹ ਆਪਣਾ ਸੂਰਜ ਦੀ ਕਿਰਨਾਂ ਨਾਲ ਕਿਵੇਂ ਅਤੇ ਰੌਸ਼ਨੀ ਨਾਲ ਕਿਵੇਂ, ਤਰੇਲ ਨਾਲ ਕਿਵੇਂ, ਆਕਾਸ਼ ਦੀਆਂ ਆਕਾਸ਼ ਤੋਂ ਆਈ ਮਤਲਬ ਧੁੱਪ ਦੇ ਨਾਲ ਕਿਵੇਂ, ਚਲਦੀ ਹਵਾਵਾਂ ਦੇ ਨਾਲ ਕਿਵੇਂ, ਮਤਲਬ ਸਾਰਿਆਂ ਨਾਲ ਇਹਦਾ ਇਹਨੇ ਆਪਣਾ ਰਿਸ਼ਤਾ ਬਿਆਨ ਕੀਤਾ। ਇਹ ਇਹਦੇ ਵਿੱਚ ਇਹ ਦੱਸਿਆ ਗਿਆ ਕਿ ਬਿਨਫਸ਼ਾ ਦਾ ਫੁੱਲ ਕੀ ਕਿ ਆਪਣੇ ਆਪ ਨੂੰ ਲੁਕਾਉਣ ਦੀ ਪੂਰੀ ਕੋਸ਼ਿਸ਼ ਕਰਦਾ, ਬਟ ਫਿਰ ਵੀ ਉਹ ਲੁਕਿਆ ਨਹੀਂ ਰਹਿੰਦਾ ਅਤੇ ਇਹਨੂੰ ਲੋਕ ਤੋੜ ਹੀ ਲੈਂਦੇ ਨੇ, ਠੀਕ ਹੈ ਜੀ। ਫਿਲਹਾਲ ਚਲੋ ਇਹ ਵੀ ਕਰ ਲੈਂਦੇ ਆਪਾਂ, ਠੀਕ ਹੈ, ਫਿਰ ਥੋੜ੍ਹਾ ਇਹ ਨਾ ਕਹੇ ਕਿ ਮੈਨੂੰ ਆਉਂਦੀ ਨਹੀਂ। ਬਿਨਫਸ਼ਾਂ ਦਾ ਫੁੱਲ, ਦੇਖਿਆ, ਛਿਪੀ ਲਹੀ ਛਿਪੀ ਰਹੇ ਮੇਰੀ ਛਿਪੀ ਰਹੇ ਗੁਲਜ਼ਾਰ ਮੈਂ ਨੀਵਾਂ ਉੱਗਿਆ। ਹੁਣ ਕਹਿੰਦੇ ਕਿ ਮੇਰੀ ਗੁਲਜ਼ਾਰ ਛਿਪੀ ਰਹੇ, ਠੀਕ ਹੈ। ਗੁਲਜ਼ਾਰ ਦਾ ਮਤਲਬ ਹੁੰਦਾ ਜਿਵੇਂ ਉਹਦਾ ਨੇਚਰ ਆ ਬਿਨਫਸ਼ਾਂ ਦੀ ਬੂਟੀ ਦਾ, ਜੇਕਰ ਸੁਗੰਧਿਤ ਆ, ਸੋਹਣੀ ਆ, ਐਕਸੈਟਰਾ, ਠੀਕ ਹੈ ਜੀ, ਜਿਵੇਂ ਉਹਦਾ ਨੇਚਰ ਆ।
ਕਹਿੰਦੇ ਕਿ ਛਿਪੀ ਰਹੇ ਗੁਲਜ਼ਾਰ ਮੈਂ ਨੀਵਾਂ ਉੱਗਿਆ, ਕੋਈ ਲੱਗੇ ਨਾ ਨਜ਼ਰ ਟਪਾਰ ਮੈਂ ਪਰਬਤ ਲੁਕਿਆ। ਉਹ ਕਹਿੰਦੇ ਨੇ ਕਿ ਮੇਰੀ ਗੁਲਜ਼ਾਰ ਛਿਪੀ ਰਹੀ, ਇਸ ਕਰਕੇ ਮੈਂ ਨੀਵਾਂ ਉੱਗਿਆ ਹਾਂ। ਠੀਕ ਹੈ ਜੀ, ਨੀਵਾਂ ਉੱਗਿਆ ਹਾਂ, ਉੱਚਾ ਨਹੀਂ ਉੱਗਿਆ ਹਾਂ। ਕਹਿੰਦੇ ਨੇ ਕਿ ਕਿਸੇ ਦੀ ਵੀ ਮੈਨੂੰ ਨਜ਼ਰ ਨਾ ਲੱਗੇ, ਕਿਸੇ ਦੀ ਵੀ ਮੇਰੇ ਤੇ ਨਜ਼ਰ ਨਾ ਪਾਏ, ਇਸ ਕਰਕੇ ਮੈਂ ਕਿੱਥੇ ਲੁਕਿਆ ਹੋਇਆ ਹਾਂ? ਪਰਬਤ ਤੇ ਲੁਕਿਆ ਹੋਇਆ ਹਾਂ। ਮੈਂ ਲਿਆ ਆਕਾਸ਼ੋਂ ਰੰਗ ਸੋ ਸ਼ੋਖ ਨਾ ਵਰਣ ਦਾ। ਉਹ ਕਹਿੰਦੇ ਨੇ ਕਿ ਮੈਂ ਆਪਣਾ ਰੰਗ ਜਿਹੜਾ ਆਕਾਸ਼ ਤੋਂ ਲਿਆ ਹੈ, ਕਿਸੇ ਵੀ ਵਰਣ ਤੋਂ ਨਹੀਂ ਲਿਆ। ਠੀਕ ਹੈ ਜੀ, ਕਿਸੇ ਵੀ ਭੜਕੀਲੇ ਰੰਗ ਤੋਂ ਨਹੀਂ ਲਿਆ। ਇੱਥੇ ਦੇਖੋ, ਪਹਿਲਾਂ ਮੈਂ ਤੁਹਾਨੂੰ ਆਹ ਦੇਖੋ ਪਹਿਲਾਂ ਮੀਨਿੰਗ। ਠੀਕ ਹੈ ਜੀ। ਵਾਸਤੇ ਘੱਤ ਮਤਲਬ ਹੁੰਦਾ ਤਰਲੇ ਕਰਦੀ, ਮਿੰਨਤਾਂ ਕਰਦੀ। ਧਰੀਕ ਮਤਲਬ ਖਿੱਚ, ਵੇਗ ਮਤਲਬ ਤੇਜ਼ ਪ੍ਰਵਾਹ ਨਾਲ ਵਗ ਜਾਣਾ। ਬਿਨਫਸ਼ਾ ਇੱਕ ਬੂਟੀ ਹੈ, ਇੱਕ ਫੁੱਲ ਹੈ ਜਿਹਦੇ ਪੱਤੇ ਤੇ ਜੜ੍ਹਾਂ ਦਵਾਈ ਬਣਾਉਣ ਦੇ ਕੰਮ ਆਉਂਦੀਆਂ ਹਨ। ਗੁਲਜ਼ਾਰ ਮਤਲਬ ਚਹਿ ਫੁੱਲ ਸ਼ੋਭਾ ਵਾਲੀ ਫੁਲਵਾੜੀ। ਠੀਕ ਹੈ, ਮਤਲਬ ਉਹਦਾ ਨੇਚਰ ਹੀ ਇੱਕ ਤਰੀਕੇ ਦਾ ਕਹਿ ਲਓ। ਨਜ਼ਰ ਟਪਾਰ ਮਤਲਬ ਨਜ਼ਰ ਲੱਗਣ ਦਾ ਸੁਭਾਅ। ਸ਼ੋਕ ਮਤਲਬ ਹੁੰਦਾ ਜੀ ਗੂੜਾ ਭੜਕੀਲਾ। ਵਰਣ ਦਾ ਮਤਲਬ ਰੰਗ ਦੀ ਕਿਸਮਤ, ਸੌਰੀ ਰੰਗ ਦਾ ਕਿਸਮ ਵਾਲਾ, ਰੂਪ ਰੰਗ ਵਾਲਾ। ਠੀਕ ਹੈ ਜੀ। ਟੁਕੜੀ ਨਿੱਕਾ ਟੁਕੜਾ, ਟੋਟਾ। ਹੁਸਨ ਮੰਡਲ ਆਏ ਆਲੇ ਦੁਆਲੇ ਦੀ ਖੂਬਸੂਰਤੀ, ਇਹ ਅੱਗੇ ਵਾਲਾ। ਠੀਕ ਹੈ ਜੀ। ਚਹਿਬਰ ਛਹਿਬਰ ਵਰਖਾ ਝੜੀ ਮੀਂਹ ਤੇ ਅੱਧੀ ਬੁਝਾੜ। ਟਿੱਬੇ ਛੋਟੇ ਪਹਾੜੀ ਟਿੱਲਾਂ, ਕਰੇਵੇ ਕਰੜੇ ਪੱਥਰ। ਚਸ਼ਮਾ ਪਾਣੀ ਦਾ ਸਰੋਤ। ਬਨ ਜੰਗਲ। ਅਰਸ਼ੀ ਆਕਾਸ਼ੀ ਅਸਮਾਨੀ ਰਸਮ ਭੇਤ। ਗੁੱਝੀ ਗੱਲ ਚਸਕੇ ਚੋਭ ਵਾਲੀ ਪੀੜ। ਤਰਾ ਤਰਾਟ ਚੀਜ਼। ਠੀਕ ਹੈ ਜੀ। ਆ ਰਹੀ ਆਪਣੀ ਪੋਇਮ। ਠੀਕ ਹੈ ਜੀ। ਹੁਣ ਦੇਖੋ, ਉਹ ਕਹਿੰਦੇ ਮੈਂ ਆਕਾਸ਼ ਤੋਂ ਰੰਗ ਲਿਆ ਹੈ ਸੋ ਸ਼ੋਕ ਨਾ ਵਰਣ ਦਾ। ਠੀਕ ਹੈ ਜੀ। ਕਹਿੰਦੇ ਨੇ ਕਿ ਕੋਈ ਭੜਕੀਲਾ ਰੰਗ ਮੈਂ ਨਹੀਂ ਲਿਆ, ਭੜਕੀਲੀ ਕਿਸਮ ਦਾ ਰੰਗ ਮੈਂ ਨਹੀਂ ਲਿਆ। ਹਾਂ ਧੁਰੋਂ ਗਰੀਬੀ ਗਰੀਬੀ ਮੰਗ ਮੰਗ ਆਇਆ ਮੈਂ ਜਗ ਤੇ। ਉਹ ਕਹਿੰਦੇ ਮੇਰਾ ਨੇਚਰ ਕੀ ਹੈ? ਨੀਵਾਂ ਆ, ਮੈਂ ਧੁਰ ਤੋਂ ਹੀ ਗਰੀਬੀ ਮੰਗ ਕੇ ਲਿਆਇਆ ਹਾਂ। ਠੀਕ ਹੈ ਜੀ। ਨੇਚਰ ਨੀਵਾਂ, ਮੈਂ ਧੁਰ ਤੋਂ ਹੀ ਗਰੀਬੀ ਮੰਗ ਕੇ ਲਿਆਇਆ ਹਾਂ। ਠੀਕ ਹੈ ਜੀ। ਇਸ ਜਗਤ ਦੇ ਉੱਪਰ ਮੈਂ ਪੀਆਂ ਅਰਸ਼ ਦੀ ਤਰੇਲ ਤਲਾ ਪਲਾ ਮੈਂ ਕਿਰਨ ਖਾ। ਠੀਕ ਹੈ। ਜੋ ਕਹਿੰਦੇ ਨੇ ਕਿ ਜਿਹੜਾ ਮੇਰਾ ਪਾਣੀ ਆ, ਠੀਕ ਹੈ ਜੀ, ਜਿਹੜਾ ਮੇਰੇ ਪਿਆਸ ਬੁਝਾਉਣ ਦਾ ਸਰੋਤ ਹੈਗਾ, ਉਹ ਹੈਗੀ ਜੀ ਅਰਸ਼ ਦੀ ਤਰੇਲ। ਤੇ ਮੈਂ ਕੀ ਖਾ ਕੇ ਪਲਦਾ ਹਾਂ? ਸੂਰਜ ਦੀਆਂ ਕਿਰਨਾਂ ਖਾ ਕੇ ਪਲਦਾ ਹਾਂ। ਮੇਰੀ ਨਾਲ ਚਾਂਦਨੀ ਖੇਲ ਰਾਤ ਰਲ ਖੇਲੀਏ। ਉਹ ਕਹਿੰਦੇ ਨੇ ਮੈਂ ਚਾਂਦਨੀ ਦੇ ਰਾ ਨਾਲ ਖੇਲਦਾ ਹਾਂ ਤੇ ਰਾਤ ਨੂੰ ਇਸ ਰਲ ਕੇ ਖੇਲਦੇ ਹਾਂ, ਮਤਲਬ ਕੀ ਕਿ ਚਾਂਦਨੀ ਚੁੱਗਣ ਵਾਲਾ ਹੈ ਇਹਦਾ ਨੇਚਰ। ਠੀਕ ਹੈ ਜੀ। ਮੈਂ ਮਸਤ ਆਪਣੇ ਹਾਲ ਮਗਨ ਗੰਧ ਆਪਣੀ। ਠੀਕ ਹੈ ਜੀ। ਉਹ ਕਹਿੰਦੇ ਨੇ ਮੈਂ ਆਪਣੇ ਆਪ 'ਚ ਹੀ ਮਸਤ ਹਾਂ। ਠੀਕ ਹੈ ਜੀ। ਮੈਂ ਆਪਣੇ ਆਪ 'ਚ ਹੀ ਮਸਤ ਹਾਂ, ਮੈਨੂੰ ਕਿਸੇ ਦੀ ਵੀ ਲੋੜ ਨਹੀਂ ਗੀ। ਠੀਕ ਹੈ। ਹਾਂ ਦਿਨ ਭਰ ਦਿਨ ਨੂੰ ਭੌਰੇ ਨਾਲ ਵੀ ਮਿਲਣੋਂ ਸੰਗਦਾ। ਉਹ ਕਹਿੰਦੇ ਨੇ ਕਿ ਹਾਂ ਇਸ ਕਰਕੇ ਉਹ ਕਹਿੰਦੇ ਨੇ ਕਿ ਮੈਂ ਆਪਣੇ ਆਪ 'ਚ ਮਸਤ ਰਹਿੰਦਾ ਹਾਂ, ਇਸ ਲਈ ਮੈਂ ਦਿਨ 'ਚ ਭੌਰੇ ਨਾਲ ਵੀ ਮਿਲਣੋਂ ਸੰਗਦਾ ਹਾਂ ਜੀ। ਭੌਰੇ ਪਤਾ ਹੈ ਨਾ, ਜਿਹੜੇ ਰਸ ਲੈਣ ਆਉਂਦੇ ਆ ਫਲਾਵਰ ਦੇ ਉੱਪਰੋਂ। ਹਾਂ ਚੋਖੀ ਚੋਖੀ ਕਰਕੇ ਪੌਣ ਜਦ ਗਲ ਲੱਗਦੀ ਨਾ ਮੈਂ ਨਾ ਹੀ ਹਿਲਾਵਾਂ ਧੌਣ ਆਵਾਜ਼ ਨਾ ਕੱਢਦਾ। ਉਹ ਕਹਿੰਦੇ ਨੇ ਕਿ ਜਦੋਂ ਤੇਜ਼ ਹਵਾਵਾਂ ਦੀ ਪੌਣ ਮੇਰੇ ਗਲ ਆ ਕੇ ਲੱਗਦੀ ਹੈ, ਉਸ ਟਾਈਮ ਮੈਂ ਆਪਣੀ ਧੌਣ ਵੀ ਨਹੀਂ ਹਿਲਾਉਂਦਾ ਤੇ ਨਾ ਹੀ ਕੋਈ ਆਵਾਜ਼ ਕੱਢਦਾ। ਹੋ ਫਿਰ ਵੀ ਟੁੱਟਾ ਹੈ ਵਿਛੋੜਨ ਵਾਲਿਓ, ਮੈਂ ਭਿੰਨੀ ਇਹ ਮੇਰੀ ਭਿੰਨੀ ਇਹ ਖੁਸ਼ਬੂ ਕਿਵੇਂ ਨਾ ਛਿਪਦੀ। ਮੈਂ ਛਿਪੇ ਰਹਿਣ ਦੀ ਚਾਹ ਤੇ ਛਿਪ ਛਿਪ ਟੁਰ ਜਾਣ ਦੀ ਹਾਂ ਪੂਰੀ ਨਹੀਂ ਹੁੰਦੀ, ਇਹ ਪੂਰੀ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਉਹ ਕਹਿੰਦੇ ਕਿ ਦੇਖੋ ਬਈ ਜਿਹੜੀ ਮੇਰੀ ਮਤਲਬ ਜਿਹੜੀ ਜਿਹੜੀ ਨਿੱਕੀ ਜਿਹੀ ਮੇਰੀ ਖੁਸ਼ਬੂ ਹੈ, ਮਤਲਬ ਭਿੰਨੀ ਜਿਹੀ ਮੇਰੀ ਖੁਸ਼ਬੂ ਹੈ, ਜ਼ਿਆਦਾ ਮੇਰੀ ਖੁਸ਼ਬੂ ਨਹੀਂ ਹੈਗੀ, ਇਹ ਛਿਪਦੀ ਨਹੀਂ ਗੀ। ਠੀਕ ਹੈ, ਵੀ ਤੋੜਨ ਵਾਲੇ ਨੂੰ ਕਹਿ ਰਿਹਾ, ਵਿਛੋੜਨ ਵਾਲੇ ਨੂੰ ਕਹਿ ਰਿਹਾ ਕਿ ਹਾਏ, ਮੇਰੀ ਜਿਹੜੀ ਭਿੰਨੀ ਜਿਹੀ ਖੁਸ਼ਬੂ ਹੈਗੀ, ਇਹ ਵੀ ਛਿਪਦੀ ਨਹੀਂ ਗੀ। ਮੇਰੀ ਚਾਹਤ ਹੈ ਕਿ ਮੈਂ ਇਸ ਸੰਸਾਰ 'ਤੇ ਚੁੱਪ ਚਪੀਤਾ ਆਇਆ ਹਾਂ ਅਤੇ ਚੁੱਪ ਚਪੀਤਾ ਹੀ ਚੱਲ ਜਾਵਾਂ, ਪਰ ਇਹ ਮੈਂ ਪੂਰੀ ਨਹੀਂ ਹੁੰਦੀ, ਇਸ ਲਈ ਮੈਂ ਤਰਲੇ ਲੈ ਰਿਹਾ ਹਾਂ। ਠੀਕ ਹੈ ਜੀ, I hope ਆ ਤੁਹਾਨੂੰ ਪੋਇਮ ਅੰਡਰਸਟੈਂਡ ਹੋਈ ਹੋਵੇਗੀ। ਦੇਖੋ ਬਈ, ਇਹ ਨਾ ਛੋਟੀਆਂ ਕਲਾਸਿਸ ਵਾਲਾ ਵਰਕ ਹੈ, ਇੰਨਾ ਫਿਲਹਾਲ ਨਹੀਂ ਆ, ਬਟ ਤੁਸੀਂ ਇਹ ਯਾਦ ਰੱਖਣਾ ਕਿ ਇਹਨਾਂ ਭਾਈ ਵੀਰ ਸਿੰਘ ਦੀ ਰਚਨਾਵਾਂ ਕਿਹੜੀਆਂ ਕਿਹੜੀਆਂ ਹੈਗੀਆਂ, ਉਹਨਾਂ ਦਾ ਜਨਮ ਕੀ ਹੋਇਆ, ਉਹਨਾਂ ਦੀ ਪ੍ਰਸਿੱਧ ਰਚਨਾਵਾਂ ਕਿਹੜੀਆਂ, ਮਤਲਬ ਇਹ ਵਾਲੇ ਆਪਣੇ ਕੁਐਸਚਨਸ ਦਿਮਾਗ ਵਿੱਚ ਹੋਣੇ ਚਾਹੀਦੇ ਆ। That is why ਮੈਂ ਤੁਹਾਨੂੰ ਪੀ ਡੀ ਐਫ ਦਾ ਇੱਕ ਰਿਵਿਊ ਦੇ ਰਹੀ ਹਾਂ ਕਿ ਤੁਹਾਡੇ ਅੱਖ ਦੇ ਅੱਗੋਂ ਦੀ ਲੰਘੇਗੀ ਨਾ, ਤਾਂ ਤੁਹਾਡੇ ਦਿਮਾਗ 'ਚ ਉਸ ਟਾਈਮ ਕੁਐਸਚਨ ਅਟਕ ਜਾਏਗਾ। ਦੇਖੋ, ਬ੍ਰਿਸ਼ ਵੀ ਇਹਨਾਂ ਦੀ ਮਤਲਬ ਰਚਨਾ ਹੈਗੀ ਆ। ਹੋਰ ਆਪਾਂ ਨਹੀਂ ਜ਼ਿਆਦਾ ਕਰਦੇ, ਇੱਕ ਅੱਧੀ ਆਪਾਂ ਪੋਇਮ ਕਰ ਲਾਂਗੇ। ਠੀਕ ਹੈ, ਹਾਂਜੀ, ਹੁਣ ਆ ਗਏ ਜੀ ਪ੍ਰੋਫੈਸਰ ਪੂਰਨ ਸਿੰਘ। ਠੀਕ ਹੈ ਜੀ, ਦੇਖੋ ਪ੍ਰੋਫੈਸਰ ਪੂਰਨ ਸਿੰਘ ਜੀ ਬਾਰੇ ਕੀ ਕਹਿੰਦੇ ਕਿ ਇਹਨਾਂ ਦਾ ਜਨਮ ਮਤਲਬ ਕਦੋਂ ਹੋਇਆ ਜੀ? ਸਤਾਰਾਂ ਦਸੰਬਰ ਅਠਾਰਾਂ ਸੌ ਇਕਿਆਸੀ ਨੂੰ ਪਿਤਾ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਪਰਮਾ ਦੇਵੀ ਦੇ ਘਰ ਐਬਟਾਬਾਦ, ਠੀਕ ਹੈ ਜੀ, ਪਾਕਿਸਤਾਨ ਵਿੱਚ ਹੋਇਆ ਸੀਗਾ। ਪਿੰਡ ਕਿਹੜਾ ਸੀਗਾ? ਸਲਹੜ ਵਿੱਚ ਜਨਮਿਆ। ਠੀਕ ਹੈ ਜੀ, ਸਲਹੜ ਪਿੰਡ ਸੀਗਾ ਇਹਨਾਂ ਦਾ, ਪਿੰਡ ਸੀਗਾ ਸਲਹੜ। ਠੀਕ ਹੈ ਜੀ, ਇਹਨਾਂ ਦਾ ਘਰ ਐਬਟਾਬਾਦ ਪਾਕਿਸਤਾਨ ਦੇ ਵਿੱਚ ਸੀਗਾ। ਪਿਤਾ ਦਾ ਨਾਮ ਕਰਤਾਰ ਸਿੰਘ, ਮਾਤਾ ਦਾ ਨਾਮ ਪਰਮਾ ਦੇਵੀ ਸੀਗਾ। ਜਨਮ ਕਦੋਂ ਹੋਇਆ ਜੀ? ਸਤਾਰਾਂ ਦਸੰਬਰ ਅਠਾਰਾਂ ਸੌ ਇਕਿਆਸੀ ਨੂੰ। ਹੁਣ ਦੇਖੋ, ਪ੍ਰੋਫੈਸਰ ਪੂਰਨ ਸਿੰਘ ਨੇ ਜਾਪਾਨ ਵਿੱਚ ਉੱਚ ਵਿੱਦਿਆ ਪ੍ਰਾਪਤ ਕੀਤੀ। ਠੀਕ ਹੈ ਜੀ, ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੇ ਆਪਣੀ ਜਾਪਾਨ ਦੇ ਵਿੱਚ ਉੱਚ ਸਿੱਖਿਆ ਪ੍ਰਾਪਤ ਕੀਤੀ ਸੀਗੀ। ਆਪ ਇੱਕ ਵਿਗਿਆਨੀ, ਫਿਲਾਸਫਰ ਦੇ ਮਹਾਨ ਕਵੀ ਸੀਗੇ। ਇੱਕ ਫਿਲਾਸਫਰ ਵੀ ਸੀਗੇ ਤੇ ਇੱਕ ਵਿਗਿਆਨੀ ਵੀ ਸੀਗੇ। ਕਵਿਤਾ ਦੇ ਨਾਲ ਨਾਲ ਆਪ ਨੇ ਪੰਜਾਬੀ, ਹਿੰਦੀ, ਅੰਗਰੇਜ਼ੀ ਵਿੱਚ ਉੱਚ ਪੱਧਰ ਦੀ ਵਾਰਤਕ ਵੀ ਲਿਖੀ। ਠੀਕ ਹੈ ਜੀ, ਕਵਿਤਾ ਦੇ ਨਾਲ ਨਾਲ ਇਹਨਾਂ ਵਾਰਤਕ ਭਾਗ ਵਿੱਚ ਵੀ ਆਪਣਾ ਕੰਟਰੀਬਿਊਸ਼ਨ ਦਿੱਤੀ ਸੀਗੀ, ਜਿਹੜੀ ਕਿਹੜੀ ਕਿਹੜੀ ਲੈਂਗੁਏਜ ਵਿੱਚ ਹੈਗੇ ਸੀਗੇ ਜੀ? ਪੰਜਾਬੀ, ਅੰਗਰੇਜ਼ੀ ਅਤੇ ਹਿੰਦੀ ਵਿੱਚ। ਠੀਕ ਹੈ, ਵੇਟ, ਆਪਾਂ ਇਹਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਹੋ ਗਿਆ ਤਾਂ। ਇਹਦੇ ਨਾਲ ਨਹੀਂ ਹੋਣਾ। ਸਭ ਤੋਂ ਪਹਿਲਾਂ ਜੀ ਆਪਾਂ ਦਸੰਬਰ ਹੋ ਜਾ ਹਾਈਲਾਈਟ ਹੋਇਆ ਨਹੀਂ ਹੈ।
ਹਾਈਲਾਈਟ ਨਹੀਂ ਹੋ ਰਿਹਾ, ਚਲੋ ਇੱਦਾਂ ਹੀ ਸਮਝਣ ਦੀ ਕੋਸ਼ਿਸ਼ ਕਰੋ, ਅਦਰਵਾਈਜ਼ ਮੈਂ ਪੀ ਡੀ ਐਫ ਤੁਹਾਨੂੰ ਭੇਜ ਹੀ ਦਾਂਗੀ, ਠੀਕ ਹੈ ਜੀ। ਦੇਖੋ, ਕਵਿਤਾ ਦੇ ਨਾਲ ਨਾਲ ਆਪ ਪੰਜਾਬੀ, ਹਿੰਦੀ ਵਾਰਤਕ ਭਾਗ ਦੇ ਵਿੱਚ, ਠੀਕ ਹੈ, ਆਪਨੇ ਕੰਟਰੀਬਿਊਸ਼ਨ ਕੀਤੀ ਸੀਗੀ। ਅਤੇ ਕਿਹੜੀ ਕਿਹੜੀ ਲੈਂਗੁਏਜ ਵਿੱਚ ਲਿਖੇ ਸੀਗੇ? ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ। ਆਪ ਦੀ ਕਵਿਤਾ ਵਾਰਤਕਮਈ ਅਤੇ ਵਾਰਤਕ ਕਾਵਮਈ ਹੈ, ਠੀਕ ਹੈ ਜੀ। ਵਾ ਕਵਿਤਾ ਕੀ ਹੈ? ਵਾਰਤਕ ਵਾਰਤਕਮਈ ਅਤੇ ਵਾਰਤਕ ਕਾਵਮਈ ਹੈ, ਠੀਕ ਹੈ ਜੀ। ਮਤਲਬ ਵਾਰਤਕ ਦੇ ਵਿੱਚ ਇਹਨਾਂ ਦੇ ਜਿਹੜਾ ਉਹ ਵਾਰਤਕ ਵਾਲਾ ਵਿਊ ਹੈਗਾ ਇਹਨਾਂ ਦੀ ਕਵਿਤਾ ਦੇ ਵਿੱਚ, ਠੀਕ ਹੈ ਜੀ। ਹੁਣ ਕਹਿੰਦੇ ਕਵਿਤਾ ਵਿੱਚ ਦਰਿਆ ਵਰਗਾ ਵਹਿਣ ਹੈ। ਕਿਹੜਾ ਵਹਿਣ ਹੈ? ਦਰਿਆ ਵਰਗਾ ਵਹਿਣ ਹੈ। ਅੱਖਾਂ ਦੇ ਅੱਖਰਾਂ ਦੇ ਅੱਖਾਂ ਦੇ ਅੱਖਰ ਵਰਗ ਵਗਦੇ ਜਾਂਦੇ ਹਨ। ਅੱਖਰਾਂ ਦੇ ਇਸ ਵਗਦੇ ਦਰਿਆ ਦੀ ਸੈਲਾਨੀ ਛੰਦ ਦਾ ਨਾਮ ਦਿੱਤਾ ਗਿਆ ਹੈ, ਠੀਕ ਹੈ। ਹੁਣ ਦੇਖੋ, ਇਹਨਾਂ ਦੀ ਜਿਹੜੀ ਕਵਿਤਾ ਹੈ ਨਾ, ਉਹਦੇ ਕਿਹੜੇ ਛੰਦ ਵਿੱਚ ਲਿਖੀ ਗਈ ਹੈ? ਸੈਲਾਨੀ ਛੰਦ ਦੇ ਵਿੱਚ, ਠੀਕ ਹੈ ਜੀ। ਕਿਹੜੇ ਛੰਦ ਵਿੱਚ ਲਿਖੀ ਗਈ ਹੈ? ਸੈਲਾਨੀ ਛੰਦ ਦੇ ਵਿੱਚ। ਹੁਣ ਵੇਟ ਕਰੋ, ਮੈਂ ਨਾ ਤੁਹਾਨੂੰ ਲਿਖਵਾ ਦੇਣੀ ਹੈ, ਇਹ ਇੰਪੋਰਟੈਂਟ ਪੁਆਇੰਟ ਹੈਗੇ ਆ। Wait, just wait for one minute. Surjit Patar ਦੇ ਵਿੱਚ, ਹਾਂਜੀ ਹਾਂਜੀ ਪ੍ਰੋਫੈਸਰ ਪੂਰਨ ਸਿੰਘ, ਪੂਰਨ ਸਿੰਘ, ਠੀਕ ਹੈ ਵੀਰੇ। ਪਹਿਲਾਂ ਆਪਾਂ ਇਹਨਾਂ ਦਾ ਜਨਮ ਬਾਰੇ ਲਿਖ ਲੈਂਦੇ ਹਾਂ। ਜਨਮ ਸਤਾਰਾਂ ਦਸੰਬਰ, ਸਤਾਰਾਂ ਦਸੰਬਰ ਅਠਾਰਾਂ ਸੌ ਇਕਿਆਸੀ, ਅਠਾਰਾਂ ਸੌ ਇਕਿਆਸੀ, ਠੀਕ ਹੈ ਜੀ। ਮਾਤਾ ਪਿਤਾ ਦਾ ਨਾਮ ਕੀ ਸੀਗਾ? ਮਾਤਾ ਅਤੇ ਪਿਤਾ ਜੀ ਦਾ ਨਾਮ, ਠੀਕ ਹੈ ਜੀ। ਮਾਤਾ ਦਾ ਨਾਮ ਕੀ ਸੀਗਾ? ਪਰਮਾ ਦੇਵੀ, ਪਰਮਾ ਦੇਵੀ। ਪਿਤਾ ਜੀ ਦਾ ਨਾਮ ਕੀ ਸੀਗਾ ਜੀ? ਪਿਤਾ ਜੀ ਦਾ ਨਾਮ ਸੀਗਾ ਜੀ ਸਰਦਾਰ ਕਰਤਾਰ ਸਿੰਘ, ਕਰਤਾਰ ਸਿੰਘ। ਜਨਮ ਸਥਾਨ, ਜਨਮ ਕਿੱਥੇ ਹੋਇਆ ਸੀਗਾ ਆਪ ਜੀ ਦਾ ਜੀ? ਉਹ ਹੋਇਆ ਸੀਗਾ ਜੀ, ਘਰ ਦਾ ਨਾਮ ਹੈਗਾ ਜੀ ਐਬਟਾਬਾਦ, ਪਾਕਿਸਤਾਨ, ਠੀਕ ਹੈ ਜੀ। ਤੇ ਪਿੰਡ ਹੈਗਾ ਜੀ ਸਲਹੜ, ਪਿੰਡ ਸਲਹੜ, ਠੀਕ ਹੈ ਜੀ। ਘਰ ਐਬਟਾਬਾਦ, ਐਬਟਾਬਾਦ ਪਾਕਿਸਤਾਨ।
ਮੈਨੂੰ ਲੱਗਦਾ ਐਬਟਾਬਾਦ ਕੋਈ ਸ਼ਹਿਰ ਦਾ ਨਾਮ ਹੋਏਗਾ। ਠੀਕ ਹੈ ਜੀ। ਉਚੇਰੀ ਸਿੱਖਿਆ, ਉਚੇਰੀ ਸਿੱਖਿਆ, ਵੇਟ, ਉਚੇਰੀ ਸਿੱਖਿਆ, ਹਾਂਜੀ, ਆਪ ਜੀ ਨੇ ਉਚੇਰੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀਗੀ ਜੀ? ਜਾਪਾਨ ਦੇ ਵਿੱਚੋਂ। ਠੀਕ ਹੈ ਜੀ। ਤੇ ਵਾਰਤਕ ਆਪ ਜੀ ਨੇ ਕਿਸ ਕਿਸ ਭਾਸ਼ਾ ਵਿੱਚ ਲਿਖੀ? ਕਿਸ ਕਿਸ ਭਾਸ਼ਾ ਵਿੱਚ ਲਿਖੀ? ਹਿੰਦੀ, ਪੰਜਾਬੀ ਅਤੇ ਅੰਗਰੇਜ਼ੀ ਅੰਗਰੇਜ਼ੀ ਠੀਕ ਹੈ ਜੀ। ਆਹ ਭਾਸ਼ਾ ਦੇ ਵਿੱਚ ਆਪ ਜੀ ਨੇ ਵਾਰਤਕ ਭਾਗ ਲਿਖੀ ਸੀਗੀ। ਤੇ ਇਹ ਆਪ ਜੀ ਆਪ ਜੀ ਕੀ ਸੀਗੇ? ਇੱਕ ਵਿਗਿਆਨੀ ਤੇ ਫਿਲਾਸਫਰ ਸੀਗੇ ਤੇ ਮਹਾਨ ਕਵੀ। ਪ੍ਰੋਫੈਸਰ ਪੂਰਨ ਸਿੰਘ ਜੀ ਇੱਕ ਮਹਾਨ ਮਹਾਨ ਵਿਗਿਆਨੀ ਵਿਗਿਆਨੀ ਫਿਲਾਸਫਰ ਫਿਲਾਸਫਰ ਅਤੇ ਮਹਾਨ ਕਵੀ ਸੀ। ਦੇਖੋ, ਫਿਲਾਸਫਰ ਵੀ ਸੀਗੇ ਉਹ, ਇੱਕ ਵਿਗਿਆਨੀ ਵੀ ਸੀਗੇ ਤੇ ਇੱਕ ਕਵੀ ਵੀ ਸੀਗੇ। ਤੇ ਆਪ ਜੀ ਦੀ ਕਵਿਤਾ ਦਾ ਵਾਰਤਕਮਈ ਤੇ ਵਾਰਤਕ ਕਾਵਮਈ ਹੈ। ਠੀਕ ਹੈ ਜੀ, ਨੇਚਰ ਕਵਿਤਾ ਦਾ। ਹੁਣ ਕੀ ਕਹਿੰਦੇ ਆ ਕਿ ਜਿਹੜੇ ਆਪ ਜੀ ਦੀ ਕਵਿਤਾ ਨੂੰ ਕਿਸ ਛੰਦ ਵਿੱਚ ਲਿਖਿਆ ਗਿਆ, ਮਤਲਬ ਇਹ ਇਹਨਾਂ ਨੇ ਕਿਹੜੇ ਛੰਦ ਦੀ, ਮਤਲਬ ਇਹਨਾਂ ਦੀਆਂ ਕਵਿਤਾਵਾਂ ਨੂੰ ਕਿਹੜੇ ਛੰਦ ਵਿੱਚ ਰੱਖਿਆ ਜਾਂਦਾ ਹੈ? ਸੈਲਾਨੀ ਛੰਦ ਦੇ ਅੰਦਰ ਰੱਖਿਆ ਜਾਂਦਾ ਹੈ। ਕਵਿਤਾਵਾਂ ਲਈ ਸੈਲਾਨੀ ਛੰਦ, ਠੀਕ ਹੈ ਜੀ, ਆਹ ਛੰਦ ਇਹਨਾਂ ਨੇ ਵਰਤਿਆ ਸੀਗਾ, ਜਾਂ ਕਹਿ ਲਓ ਕਿ ਇਹਨਾਂ ਦੀ ਕਵਿਤਾਵਾਂ ਨੂੰ ਇਸ ਛੰਦ ਦੇ ਅੰਦਰ ਮੰਨਿਆ ਜਾਂਦਾ ਹੈ। ਓਕੇ, ਦੇਖੋ, ਆਪਾਂ ਡਿਟੇਲ ਵਿੱਚ ਜਾਣ ਦੀ ਜ਼ਰੂਰਤ ਨਹੀਂ ਗੀ, because ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡਾ ਟੈਂਥ ਤੱਕ ਨਹੀਂ ਸਿਲੇਬਸ ਆਏਗਾ। ਵਾਰ-ਵਾਰ ਮੈਂ ਇਸ ਗੱਲ ਨੂੰ ਰਿਪੀਟ ਕਰਦੀ ਹਾਂ, ਤੁਸੀਂ ਇਹੀ ਯਾਦ ਰੱਖਣਾ। ਆਪਣਾ ਕੋਈ ਮਾਸਟਰ ਕੇਡਰ ਪੰਜਾਬੀ ਨਹੀਂ ਹੋਣਾ, ਉਹ ਤਾਂ ਅਲੱਗ ਉਹਨਾਂ ਦਾ ਰਹਿ ਗਿਆ, ਆਪਣਾ ਸਿਰਫ ਕੁਆਲੀਫਾਈਡ ਨੇਚਰ ਐਗਜ਼ਾਮ ਆ ਉਹ। ਹਾਂਜੀ, ਇਹਨਾਂ ਦੀਆਂ ਰਚਨਾਵਾਂ ਆਪਾਂ ਕਰ ਲੈਂਦੇ ਨੇ। ਆਪ ਜੀ ਨੇ ਤਿੰਨ ਕਾਵਿ ਸੰਗ੍ਰਹਿ ਹਨ। ਠੀਕ ਹੈ ਜੀ, ਕਾਵਿ ਸੰਗ੍ਰਹਿ, ਤਿੰਨ ਕਾਵਿ ਸੰਗ੍ਰਹਿ ਕਿਹੜੇ ਕਿਹੜੇ ਹੈਗੇ ਆ ਜੀ? ਪਹਿਲਾ ਹੈਗਾ ਜੀ ਤੁਹਾਡਾ ਖੁੱਲ੍ਹੇ ਮੈਦਾਨ, ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ। ਠੀਕ ਹੈ ਜੀ। ਖੁੱਲ੍ਹੇ ਮੈਦਾਨ ਪਹਿਲਾ ਕਾਵਿ ਸੰਗ੍ਰਹਿ ਆ, ਮਤਲਬ ਇਹਦੇ ਅੰਡਰ ਕਵਿਤਾਵਾਂ ਹੋਣਗੀਆਂ। ਠੀਕ ਹੈ ਜੀ। ਖੁੱਲ੍ਹੇ ਘੁੰਡ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ, ਅਸਮਾਨੀ ਰੰਗ, ਇਹ ਹੈਗਾ ਜੀ ਇਹਨਾਂ ਦੇ ਤਿੰਨ ਕਾਵਿ ਸੰਗ੍ਰਹਿ। ਤੇ ਇਹਨਾਂ ਦੀਆਂ ਪ੍ਰਸਿੱਧ ਵਾਰਤਕ ਰਚਨਾਵਾਂ ਦੀ ਪੁਸਤਕਾਂ ਕਿਹੜੀਆਂ ਹੈਗੀਆਂ? ਵਾਰਤਕ ਰਚਨਾ ਪ੍ਰਸਿੱਧ ਪੁਸਤਕ ਉਹ ਕਿਹੜੀ ਹੈਗੀ ਹੈ ਜੀ? ਖੁੱਲ੍ਹੇ ਲੇਖ, ਖੁੱਲ੍ਹੇ ਲੇਖ। ਠੀਕ ਹੈ ਜੀ। ਹਾਂਜੀ, ਤੇ ਇਹਨਾਂ ਦੀ ਰਚਨਾਵਾਂ ਜਿਹੜੀ ਬੁੱਕ ਦੇ ਵਿੱਚ ਦਿੱਤੀਆਂ ਹੋਈਆਂ, ਉਹ ਕਿਹੜੀ ਕਿਹੜੀ ਹੈਗੀਆਂ ਰਚਨਾਵਾਂ ਜੋ ਟੈਂਥ ਦੀ ਬੁੱਕ ਦੇ ਵਿੱਚ ਦਿੱਤੀਆਂ ਹੋਈਆਂ? ਠੀਕ ਹੈ ਜੀ, ਉਹ ਹੈਗੀਆਂ ਜੀ ਜਵਾਨ ਪੰਜਾਬ ਦੇ, ਜਵਾਨ ਪੰਜਾਬ ਦੇ। ਨੈਕਸਟ ਹੈਗੀ ਜੀ ਤੁਹਾਡੇ ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਮਜ਼ਦੂਰ, ਸੌਰੀ, ਮਜ਼ਦੂਰ, ਖੂਹ ਉੱਤੇ। ਹਾਂਜੀ, ਕੁਐਸਚਨ ਆਪ ਨੂੰ ਕਿੱਦਾਂ ਆ ਸਕਦਾ ਕਿ ਜਿਵੇਂ ਪੁੱਛ ਲੈਣਗੇ ਕਿ ਪੰਜਾਬ ਦੇ ਮਜ਼ਦੂਰ ਕਿਹਨਾਂ ਦੀ ਰਚਨਾ ਹੈਗੀ ਹੈ ਜੀ? ਭਾਈ ਵੀਰ ਸਿੰਘ ਦੀ ਰਚਨਾ ਹੈਗੀ ਆ। ਠੀਕ ਹੈ ਜੀ। ਜਿੱਦਾਂ ਪੁੱਛ ਲੈਣਗੇ ਪੰਜਾਬ ਦੇ ਮਜ਼ਦੂਰ ਕਿਹਨਾਂ ਦੀ ਰਚਨਾ ਹੈ ਜੀ? ਭਾਈ ਵੀਰ, ਉਹ ਸੌਰੀ, ਪ੍ਰੋਫੈਸਰ ਪੂਰਨ ਸਿੰਘ ਦੀ ਹੈ। ਖੂਹ ਉੱਤੇ ਕਿਹਨਾਂ ਦੀ ਰਚਨਾ ਹੈਗੀ ਹੈ ਜੀ? ਪ੍ਰੋਫੈਸਰ ਪੂਰਨ ਸਿੰਘ ਦੀ। ਸੌਰੀ ਫॉर ਮਿਸਟੇਕ। ਇਹ ਆਪਣੇ ਹੋ ਗਿਆ। ਹਾਂਜੀ, ਇਹ ਹੋ ਗਿਆ ਜੀ ਤੁਹਾਡਾ ਇੰਟਰੋਡਕਸ਼ਨ ਪਾਰਟ, ਇੰਟਰੋਡਕਸ਼ਨ ਪਾਰਟ ਆਪਣਾ ਹੋ ਗਿਆ। ਇਸ ਤੋਂ ਬਾਅਦ ਇਹਨਾਂ ਦੀ ਪੋਇਟਰੀ ਆਪਣੀ ਫਿਲਹਾਲ ਪੰਜਾਬ ਦੇ ਜਵਾਨ ਤਾਂ ਲੰਬੀ ਆ, ਆਪਾਂ ਇੱਦਾਂ ਕਰਦੇ ਹਾਂ, ਖੂਹ ਉੱਪਰ ਕਰ ਲੈਂਦੇ ਹਾਂ। ਠੀਕ ਹੈ ਜੀ, ਖੂਹ ਉੱਤੇ ਕਰ ਲੈਂਦੇ ਹਾਂ ਇਹਨਾਂ ਦੀ ਪੋਇਟਰੀ। ਹਾਂਜੀ, ਦੇਖ ਲਓ ਹੁਣ ਤੁਸੀਂ ਆਪਣੀ ਨਜ਼ਰਾਂ ਦੇ ਨਾਲ, ਪੰਜਾਬ ਦੇ ਜਵਾਨ, ਇਹਨਾਂ ਦੀ ਪੋਇਟਰੀ ਹੈ ਜੀ ਪ੍ਰੋਫੈਸਰ ਪੂਰਨ ਸਿੰਘ ਜੀ ਹੋਰਾਂ ਦੀ। ਨੈਕਸਟ, ਪੰਜਾਬ ਦੇ ਮਜ਼ਦੂਰ ਵੀ ਇਹਨਾਂ ਦੀ ਪੋਇਟਰੀ ਹੈਗੀ ਹੈ ਜੀ, ਠੀਕ ਹੈ ਜੀ। ਖੂਹ ਉੱਤੇ, ਇਹ ਛੋਟੀ ਜਿਹੀ ਆਪਾਂ ਹੀ ਕਰ ਲੈਂਦੇ ਹਾਂ। ਕਹਿੰਦੇ ਕਿ ਕੋਲ ਇਹ ਖੂਹ ਉੱਤੇ ਪਿੱਪਲ ਹੇਠ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਖੂਹ ਜਿਹੜਾ ਹੈਗਾ ਜੀ, ਖੂਹ ਦੇ ਉੱਪਰ, ਉੱਤੇ ਖੂਹ ਕਿੱਥੇ ਹੈਗਾ ਜੀ? ਪਿੱਪਲ ਦੇ ਹੇਠ ਹੈਗਾ। ਹੁਣ ਕਹਿੰਦੇ ਨੇ ਨਿੱਕੀ ਵੱਡੀ ਘੱਗਰੀਆਂ, ਨਿੱਕੀਆਂ ਨਿੱਕੀਆਂ ਬਾਹਾਂ, ਵੱਡੀਆਂ ਵੱਡੀਆਂ ਲੱਜਾਂ। ਉਹ ਕਹਿੰਦੇ ਨੇ ਕਿ ਜਿਹੜੀਆਂ ਛੋਟੀਆਂ ਛੋਟੀਆਂ ਘੱਗਰੀਆਂ ਪਹਿਨ ਕੇ, ਛੋਟੀਆਂ ਛੋਟੀਆਂ ਬਾਹਾਂ ਵਾਲੀਆਂ, ਠੀਕ ਹੈ ਜੀ, ਤੇ ਵੱਡੀਆਂ ਵੱਡੀਆਂ ਉਹਨਾਂ ਕੋਲ ਕੀ ਨੇ? ਲੱਜਾਂ ਨੇ, ਇੱਜ਼ਤਾਂ ਨੇ, ਠੀਕ ਹੈ ਜੀ, ਕੁੜੀਆਂ ਪੰਜਾਬ ਦੀਆਂ। ਤੇ ਕਿਹੜੀਆਂ ਹੈਗੀਆਂ ਉੱਥੇ ਖੂਹ ਦੇ ਉੱਤੇ? ਕੌਣ ਹੈਗੀਆਂ ਜੀ? ਕੁੜੀਆਂ ਪੰਜਾਬ ਦੀਆਂ, ਜੋ ਕਿ ਪਾਣੀ ਵਗੈਰਾ ਭਰ ਰਹੀਆਂ ਹਨ। ਪਾਣੀ ਪਈਆਂ ਭਰਦੀਆਂ, ਪਾਣੀ ਖੂਹ ਚੋਂ ਕੱਢਦੀਆਂ, ਕੁਝ ਡੋਲਦੀਆਂ, ਕੁਝ ਭਰਦੀਆਂ। ਹੁਣ ਕਹਿੰਦੇ ਨੇ ਕਿ ਕੁਝ ਤਾਂ ਉਹ ਡੋਲਦੀਆਂ ਨੇ, ਪਾਣੀ ਭਰ ਰਹੀਆਂ ਨੇ ਖੂਹ ਦੇ ਉੱਪਰੋਂ, ਕੁਝ ਭਰ ਲੈਂਦੀਆਂ ਨੇ ਤੇ ਕੁਝ ਡੋਲ ਦਿੰਦੀਆਂ ਨੇ, ਕੁਝ ਛਿੱਟੇ ਮਾਰ ਮਾਰ ਵੰਦੀਆਂ, ਠੀਕ ਹੈ ਜੀ। ਹੁਣ ਕਹਿੰਦੇ ਨੇ, ਹੁਣ ਕੀ ਕਹਿੰਦੇ ਨੇ ਕਿ ਕੁਝ ਪਾਣੀ ਦਾ ਕੀ ਕਰਦੇ ਨੇ ਉਹ ਛਿੱਟੇ ਮਾਰ ਮਾਰ, ਮਤਲਬ ਛਿੱਟੇ ਮਾਰ ਕੇ ਆਪਣੇ ਹੱਥ ਧੋਣੇ, ਮੂੰਹ ਧੋਣੇ, ਇੱਦਾਂ ਦੇ ਕੰਮ ਕਰਦੇ ਨੇ। ਤੇ ਵਵਾਂਦੀਆਂ ਮਤਲਬ ਹੁੰਦਾ ਜੀ ਗਾਉਣ ਦੀਆਂ, ਠੀਕ ਹੈ ਜੀ, ਮਤਲਬ ਕੁਛ ਨਾ ਕੁਛ ਨਾਲ ਗੁਣਗੁਣਾ ਰਹੀਆਂ ਹੋਣਗੀਆਂ। ਨੈਕਸਟ ਕਹਿੰਦੇ ਕਿ ਮੂੰਹ ਤੇ ਪਾਉਂਦੀਆਂ ਡੋਲ ਡੋਲ ਹੱਥਾਂ ਨਾਲ, ਪੈਰਾਂ ਨੂੰ ਨਹਾਉਂਦੀਆਂ, ਠੀਕ ਹੈ ਜੀ। ਮੂੰਹ ਦੇ ਉੱਪਰ ਵੀ ਛਿੱਟਾ ਮਾਰਦੀਆਂ ਨੇ, ਪੈਰਾਂ ਨੂੰ ਵੀ ਨਹਾਉਂਦੀਆਂ ਨੇ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਆਏ ਗਏ ਕਵੀ ਕਵੀਸ਼ਰ ਨੂੰ ਪਾਣੀ ਬੁੱਕਾਂ ਨਾਲ ਪਿਆਉਂਦੇ। ਹੁਣ ਉੱਥੇ ਜੋ ਵੀ ਆਇਆ ਗਿਆ ਲੰਘਦਾ ਆ, ਠੀਕ ਹੈ ਜੀ, ਜੋ ਕਿ ਮੁਸਾਫਿਰ ਹੋਣਗੇ, ਕਵੀ ਹੋ ਗਿਆ, ਕਵੀਸ਼ਰ ਹੋ ਗਿਆ, ਉਹਨਾਂ ਨੂੰ ਕੀ ਕਰਦੇ ਨੇ ਕਿ ਬੁੱਕਾਂ ਦੇ ਨਾਲ ਉਹ ਆਪਣਾ ਬੁੱਕ ਕਰਦੇ ਨੇ ਤੇ ਫਿਰ ਉਹਨਾਂ ਨੂੰ ਪਾਣੀ ਪਿਆਉਂਦੀਆਂ ਨੇ। ਨੈਕਸਟ ਜੀ, ਖੂਹ ਦੇ ਉੱਪਰ ਵੀ ਇੱਕ ਜੀਵਨ ਰੰਗ ਬਰੰਗੀ ਹੈ। ਦੋ ਗੱਲਾਂ ਕਰਨੀਆਂ ਕਰਾਉਣੀਆਂ, ਦੋ ਸੁਣਨੀਆਂ ਸੁਣਾਉਣੀਆਂ, ਇੱਕ ਦੂਜੇ ਦਾ ਹੱਥ ਵਟਾਉਣਾ, ਘਰੇ ਘੜੇ ਭਰ ਭਰ ਚੁੱਕਣੇ ਚੁਕਾਉਣਾ, ਰਲ ਮਿਲ ਗਾਉਣਾ, ਹੇਕਾਂ ਲਾਉਣਾ। ਹੁਣ ਕਹਿੰਦੇ ਨੇ ਕਿ ਖੂਹ ਦੇ ਉੱਪਰ ਵੀ ਇੱਕ ਜੀਵਨ ਹੈ, ਉਹਦੇ ਵਿੱਚ ਕੁਛ ਗੱਲਾਂ ਹੁੰਦੀਆਂ, ਗੱਲਾਂ ਇੱਕ ਦੂਜੇ ਨਾਲ ਕਰਦੀਆਂ ਨੇ, ਕੁਛ ਸੁਣਦੀਆਂ ਨੇ ਤੇ ਕੁਛ ਸੁਣਾਉਂਦੀਆਂ ਨੇ, ਇੱਕ ਦੂਜੇ ਦੀ ਹੈਲਪ ਵੀ ਕਰਦੇ ਨੇ, ਹੱਥ ਵਗੈਰਾ ਵੀ ਵਟਾਉਂਦੀਆਂ ਨੇ। ਭਾਰੇ ਜਿਹੜੇ ਇਹਨਾਂ ਦੇ ਘੜੇ ਹੈਗੇ ਨੇ, ਭਾਰੇ ਭਾਰੇ, ਉਹ ਚੁੱਕਦੀਆਂ ਵੀ ਨੇ ਤੇ ਚੁਕਾਉਂਦੀਆਂ ਵੀ ਨੇ ਤੇ ਰਲ ਮਿਲ ਕੇ ਗਾਉਂਦੀਆਂ ਨੇ, ਹੇਕਾਂ ਵਗੈਰਾ ਲਾਉਂਦੀਆਂ ਨੇ, ਠੀਕ ਹੈ। ਮਤਲਬ ਕਿ ਛੋਟਾ ਜਿਹਾ ਜੀਵਨ ਦੱਸਿਆ ਹੈ ਉਹਨਾਂ ਨੇ ਕਿ ਖੂਹ ਦੇ ਉੱਪਰ ਕਿਵੇਂ ਦਾ ਉੱਥੋਂ ਦੀਆਂ ਲੜਕੀਆਂ ਦਾ ਨੇਚਰ ਹੋਏਗਾ, ਜਾਂ ਕਹਿ ਲਓ ਕਿ ਕਿਵੇਂ ਉਹ ਭਰ ਪਾਣੀ ਵਗੈਰਾ ਭਰਦੀਆਂ ਹੋਣਗੀਆਂ, ਉਸ ਟਾਈਮ ਉਹਨਾਂ ਦਾ ਕਿੰਨਾ ਦਾ ਕਿੱਦਾਂ ਦਾ ਸੁਭਾਅ ਹੋਏਗਾ। ਓਕੇ, ਇਹਦੀ ਜ਼ਿਆਦਾ ਡਿਟੇਲ ਜਾਣ ਦੀ ਜ਼ਰੂਰਤ, ਆਪਾਂ ਅਰਥਾਵਲੀ ਪੜ੍ਹ ਲੈਂਦੇ ਹਾਂ। ਦੇਖੋ ਜੀ, ਟੈਂ ਦਾ ਮਤਲਬ ਹੁੰਦਾ ਜੀ ਰੋਬ, ਧੌਂਸ, ਠੀਕ ਹੈ ਜੀ, ਕਿਸੇ ਦੇ ਉੱਪਰ ਰੋਬ ਪਾਉਣਾ, ਠੀਕ ਹੈ ਜੀ, ਉਹਨੂੰ ਕਹਿੰਦੇ ਟੈਂ। ਅੱਖੜ ਅੱਖੜ ਖਾਦ ਮਤਲਬ ਹੁੰਦਾ ਹੱਠ ਪੂਰਾ ਕਰਨ ਵਾਲੇ, ਮਤਲਬ ਹੁੰਦਾ ਜੀ ਹਿੰਡ ਪੂਰੀ ਕਰਨ ਵਾਲੇ। ਓਕੇ, ਆਹ ਵਾਲਾ। ਅਲਬੇਲੇ ਮਤਲਬ ਮਸਤ, ਅਲਬੇਲੇ ਮਤਲਬ ਕੀ ਹੁੰਦਾ ਜੀ? ਮਸਤ। ਦੀਨ ਮਤਲਬ ਧਰਮ, ਪਸੀਂਜਣ ਮਤਲਬ ਖੁਸ਼ ਹੁੰਦੇ, ਠੀਕ ਹੈ ਜੀ। ਦੀਨ ਮਤਲਬ ਕੀ ਹੁੰਦਾ ਜੀ? ਧਰਮ। ਪਸੀਂਜਣ ਮਤਲਬ ਖੁਸ਼ ਹੁੰਦੇ। ਤੋਹਦ ਮਤਲਬ ਹੁੰਦਾ ਜੀ ਪਤਾ ਹੋਣਾ, ਤੋਹ ਹੋਣਾ, ਠੀਕ ਹੈ ਜੀ। ਚਾਬਕ, ਚਾਬਕ ਮਤਲਬ ਹੁੰਦਾ ਜੀ ਕੋਰੜਾ, ਕੋਰੜਾ ਜਾਂ ਕਹਿ ਲਓ ਮਾਰਨ ਵਾਲਾ, ਹਨਾ। ਕੋਤਲ ਘੋੜਾ, ਕੋਤਲ ਘੋੜਾ ਮਤਲਬ ਹੁੰਦਾ ਜੀ ਚੰਗੀ ਨਸਲ ਵਾਲੀ, ਚੰਗੀ ਨਸਲ ਦੀ ਸਵਾਰੀ ਵਾਲਾ ਘੋੜਾ। ਠੁਮਕ ਠੁਮਕ, ਠੁਮਕ ਠੁਮਕ ਮਤਲਬ ਹੁੰਦਾ ਜੀ ਹੌਲੀ ਹੌਲੀ, ਮਟਕ ਮਟਕ ਕੇ। ਬਲਕਾਰ ਦਾ ਮਤਲਬ ਹੁੰਦਾ ਜੀ ਬਲਵਾਨ ਯੋਧਾ।
ਪਸ਼ੇਮਾਨ ਦਾ ਮਤਲਬ ਹੁੰਦਾ ਜੀ ਪਛਤਾਉਣਾ। ਅਥਰੇਪਨ ਦਾ ਮਤਲਬ ਹੁੰਦਾ ਜੀ ਆਜ਼ਾਦ ਸੁਭਾਅ ਵਾਲਾ, ਖੁੱਲ੍ਹੇ ਸੁਭਾਅ ਵਾਲਾ। ਵਹੀਟਣ ਦਾ ਮਤਲਬ ਹੁੰਦਾ ਜੀ ਡੋਲਣਾ। ਅਸਗਾਹ ਦਾ ਮਤਲਬ ਹੁੰਦਾ ਜੀ ਅਥਾਹ, ਜਿਸ ਦਾ ਬਹੁ ਜਿਸ ਦਾ ਥਹੁ ਪਤਾ ਨਾ ਲੱਗੇ, ਮਤਲਬ ਉਹ ਵਾਲੀ ਥਾਂ ਜਿਹਦੇ ਬਾਰੇ ਪਤਾ ਨਾ ਹੋਵੇ, ਠੀਕ ਹੈ ਜੀ। ਹੁਸਨ ਮਤਲਬ ਹੁੰਦਾ ਸੁਹੱਪਣ। ਖੁਦਾਈ ਦਾ ਮਤਲਬ ਹੁੰਦਾ ਜੀ ਰੱਬੀ ਸ਼ਕਤੀ। ਸੁੰਮਾਂ ਦੀ ਟਾਪ ਮਤਲਬ ਹੁੰਦਾ ਜੀ ਘੋੜਿਆਂ ਦੀ ਪੌੜਾਂ ਦੀ ਆਵਾਜ਼, ਠੀਕ ਹੈ ਜੀ, ਉਹਨਾਂ ਦੇ ਪੌੜ ਹੁੰਦੇ ਨੇ, ਉਹਨਾਂ ਦੀ ਆਵਾਜ਼। ਵਰਜਸ਼ ਦਾ ਮਤਲਬ ਹੁੰਦਾ ਜੀ ਕਸਰਤ। ਪੈਰ ਵਹਾਣੀਆਂ ਮਤਲਬ ਨੰਗੇ ਪੈਰੀ। ਮਜੂਰ ਦਾ ਮਤਲਬ ਹੁੰਦਾ ਜੀ ਮਜ਼ਦੂਰ। ਬੇਨਿਕਾਬ ਮਤਲਬ ਹੁੰਦਾ ਜੀ ਬਿਨਾਂ ਪਰਦੇ ਤੋਂ। ਘੱਗਰੀਆਂ ਮਤਲਬ ਹੁੰਦਾ ਜੀ ਕਿ ਔਰਤਾਂ ਦੇ ਲੱਕ ਤੇ ਪਹਿਨਣ ਵਾਲਾ ਘੇਰੇਦਾਰ ਵਸਤਰ, ਠੀਕ ਹੈ ਜੀ। ਬਣਾਉਂਦੀਆਂ ਮਤਲਬ ਹੁੰਦਾ ਜੀ ਗਾਉਂਦੀਆਂ। ਓਕੇ, I hope ਤੁਹਾਨੂੰ ਸਮਝ ਵਿੱਚ ਆਈ ਹੋਵੇਗੀ, ਕਿਉਂਕਿ ਇੱਕ ਵਾਰ ਆਪਣਾ ਇਹਨਾਂ ਦਾ ਨਾ ਨਜ਼ਰਾਂ ਅੱਗੋਂ ਕੱਢਣ ਦਾ ਹੀ ਪਰਪਸ ਹੈ, ਤਾਂ ਜੋ ਆਪਣੇ ਦਿਮਾਗ 'ਚ ਪੈ ਜਾਏ। ਹੁਣ ਆਪਣਾ ਰਹਿ ਗਿਆ ਜੀ ਸੁਰਜੀਤ ਪਾਤਰ। ਸੌਰੀ, ਪਿੱਛੋਂ ਆਵਾਜ਼ ਆ ਰਹੀ ਹੈ ਨਾ, ਮੰਮੀ ਮੇਰੇ ਐਵੇਂ ਕਰਦੇ ਨੇ।